ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ, ਆਪ ਸਭ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਵੀ ਵਾਹਿਗੁਰੂ ਜੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਥੰਬਨੇਲ ਤੋਂ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਆਪਾਂ ਕਿਸ ਟੌਪਿਕ ਤੇ ਗੱਲ ਕਰ ਰਹੇ ਹਾਂ। ਤਾਂ ਵਾਹਿਗੁਰੂ ਜੀ ਅੱਜ ਦਾ ਟੌਪਿਕ ਹੈ ਕਿ ਜਦ ਜੇਕਰ ਤੁਹਾਡੀ ਤੁਸੀਂ ਕਈ ਪਾਠ ਸੁੱਖ ਸੁੱਖ ਸੁੱਖੇ ਸੀਗੇ, ਕਈ ਤਰ੍ਹਾਂ ਦੇ ਕਿਤੇ ਸੁੱਖਣਾ ਸੁੱਖੀ ਸੀਗੀ ਜਾਂ ਕਿਤੇ ਅਰਦਾਸਾਂ ਕਰਵਾਈਆਂ ਸੀਗੀਆਂ, ਤੁਹਾਡੀਆਂ ਅਰਦਾਸਾਂ ਨਹੀਂ ਪੂਰੀਆਂ ਹੁੰਦੀਆਂ, ਤਾਂ ਵਾਹਿਗੁਰੂ ਜੀ ਕਹਿੰਦੇ ਜੇਕਰ ਆਪਾਂ ਪੰਜ ਸਿੰਘਾਂ ਨੂੰ ਵੀ ਸ਼ਰਧਾ ਭਾਵਨਾ ਨਾਲ ਪ੍ਰਸ਼ਾਦ ਛਕਾਈਏ, ਪ੍ਰਸ਼ਾਦਾ ਛਕਾਈਏ ਸੌਰੀ, ਤਾਂ ਜ਼ਰੂਰ ਆਪਣੀ ਅਰਦਾਸ ਹੁੰਦੀ ਹੈ। ਤਾਂ ਇਸ ਟੌਪਿਕ ਤੇ ਆਪਾਂ ਗੱਲਬਾਤ ਕਰਾਂਗੇ ਅੱਜ। ਤਾਂ ਵਾਹਿਗੁਰੂ ਜੀ ਆਪਾਂ ਨੂੰ ਕਰਨਾ ਕੀ ਹੈ ਕਿ ਕੋਈ ਪੰਜ ਸਿੰਘ ਰਹਿਤ ਮਰਿਆਦਾ ਵਾਲੇ ਹੋਣੇ ਚਾਹੀਦੇ ਹੈ, ਇਕੱਲਾ ਬਾਣਾ ਨਹੀਂ ਉਹਨਾਂ ਨੂੰ ਪਾ ਉਹਨਾਂ ਦੇ ਪਾਇਆ ਹੋਣਾ ਚਾਹੀਦਾ, ਕੋਈ ਰਹਿਤ ਮਰਿਆਦਾ ਵਾਲੇ ਪੰਜ ਸਿੰਘ ਹੋਣੇ ਚਾਹੀਦੇ ਹੈ। ਤੁਹਾਡੇ ਨੇੜੇ ਜਿਵੇਂ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੁੰਦੇ, ਉੱਥੇ ਪਾਠੀ ਹੁੰਦੇ ਹੈ ਜਾਂ ਕੀਰਤਨੀਏ ਕੀਰਤਨ ਕਰਦੇ ਹੁੰਦੇ ਆ, ਜਾਂ ਹੋਰ ਕੋਈ ਘਰ ਦੇ ਵਿੱਚ ਘਰਾਂ ਦੇ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ, ਪੰਜ ਸਿੰਘ ਰਹਿਤ ਮਰਿਆਦਾ ਵਾਲੇ ਬਹੁਤ ਕਰਨੀ ਭਰਨੀ ਵਾਲੇ ਹੋ ਸਕ ਹੋ ਸਕਦੇ ਨੇ। ਤਾਂ ਰਹਿਤ ਮਰਿਆਦਾ ਵਾਲੇ ਪੰਜ ਸਿੰਘ ਜ਼ਰੂਰ ਪੰਜ ਸਿੰਘ ਹੋਣੇ ਚਾਹੀਦੇ ਹੈ। ਅਤੇ ਉਹਨਾਂ ਨੂੰ ਵਾਹਿਗੁਰੂ ਜੀ ਤੁਸੀਂ ਆਪਣੇ ਘਰ ਦੇ ਵਿੱਚ ਬੁਲਾਉਣਾ ਅਤੇ ਘਰ ਦੇ ਵਿੱਚ ਵਾਹਿਗੁਰੂ ਜੀ ਬੜੀ ਸ਼ਰਧਾ ਭਾਵਨਾ ਨਾਲ ਤੁਸੀਂ ਲੰਗਰ ਤਿਆਰ ਕਰਨਾ। ਤਾਂ ਵਾਹਿਗੁਰੂ ਜੀ ਜਿ ਜਿਹੜੀ ਵੀ ਸੰਗਤ ਨੇ ਲੰਗਰ ਲੰਗਰ ਤਿਆਰ ਕਰਨਾ, ਤੁਸੀਂ ਆਪ ਦੇ ਘਰ ਦੇ ਵਿੱਚ ਪਹਿਲਾਂ ਜਿੱਥੇ ਲੰਗਰ ਤਿਆਰ ਕਰਨਾ, ਪੂਰੇ ਬਰਤਨ, ਪੂਰੀ ਸਫਾਈ ਤੁਹਾਡੀ ਹੋਣੀ ਚਾਹੀਦੀ ਹੈ ਕਿ ਜਿਵੇਂ ਆਪਾਂ ਗੁਰੂ ਘਰਾਂ ਦੇ ਵਿੱਚ ਵੇਖਦੇ ਹਾਂ। ਤਾਂ ਜਿਨ ਜਿਹੜੀਆਂ ਸੰਗਤਾਂ ਨੇ ਲੰਗਰ ਤਿਆਰ ਕਰਨਾ, ਉਹਨਾਂ ਦਾ ਕੇਸੀ ਇਸ਼ਨਾਨ ਕੀਤਾ ਹੋਵੇ, ਸੁੱਚੇ ਵਸਤਰ ਪਾਏ ਹੋਣ। ਤਾਂ ਵਾਹਿਗੁਰੂ ਜੀ ਬੜੀ ਸ਼ਰਧਾ ਭਾਵਨਾ ਨਾਲ ਤੁਸੀਂ ਲੰਗਰ ਤਿਆਰ ਕਰਨਾ ਅਤੇ ਮਨ ਦੇ ਵਿੱਚ ਇਹ ਬਿਲਕੁਲ ਨਹੀਂ ਧਿਆ ਖਿਆਲ ਲਿਆਉਣਾ ਕਿ ਆਪਾਂ ਕਰਕੇ ਦੇਖ ਲੈਂਦੇ, ਜੇ ਅਰਦਾਸ ਪੂਰੀ ਹੋ ਗਈ ਠੀਕ ਹੈ, ਨਹੀਂ ਤਾਂ ਆਪਾਂ ਕੋਈ ਹੋਰ ਹੀਲਾ ਵਸੀਲਾ ਕਰਾਂਗੇ। ਇਹ ਮਨ ਦੇ ਵਿੱਚ ਬਿਲਕੁਲ ਵੀ ਨਹੀਂ ਲਿਆਉਣਾ ਗਾ ਅਤੇ ਮਨ ਦੇ ਵਿੱਚ ਇਹੀ ਲੈ ਕੇ ਆਉਣਾ ਗਾ ਵੀ ਹਾਂਜੀ ਅਰਦਾਸ ਪੂਰੀ ਹੋਊਗੀ, ਜ਼ਰੂਰ ਪੂਰੀ ਹੋਊਗੀ, ਵਾਹਿਗੁਰੂ ਜ਼ਰੂਰ ਸੁਣਨਗੇ।
ਤਾਂ ਵਾਹਿਗੁਰੂ ਜੀ, ਲੰਗਰ ਪ੍ਰਸ਼ਾਦਾ ਜਦੋਂ ਤੁਸੀਂ ਤਿਆਰ ਕਰਨਾ ਤਾਂ ਜਪਜੀ ਸਾਹਿਬ ਦਾ ਪਾਠ ਜੇ ਤੁਹਾਨੂੰ ਕੰਠ ਹੈ ਤਾਂ ਤੁਸੀਂ ਨਾਲ ਨਾਲ ਜਪਜੀ ਸਾਹਿਬ ਦਾ ਪਾਠ ਕਰ ਸਕਦੇ ਹੋ, ਤੇ ਨਹੀਂ ਤਾਂ ਤੁਸੀਂ ਮੂਲ ਮੰਤਰ ਦਾ ਪਾਠ ਕਰ ਸਕਦੇ ਹੋ, ਜਾਂ ਤੁਸੀਂ ਸਿਮਰਨ ਕਰ ਸਕਦੇ ਹੋ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਕੋਈ ਗੱਲਬਾਤ ਨਹੀਂ ਕਰਨੀ ਗੀ, ਕੋਈ ਇੱਧਰ ਉੱਧਰ ਦੀ ਕੋਈ ਚੁਗਲੀ, ਕੋਈ ਨਿੰਦਿਆ, ਕੋਈ ਲੰਗਰ ਤਿਆਰ ਕਰਦੇ ਸਮੇਂ ਨਾ ਹੋਵੇ। ਸ਼ਰਧਾ ਭਾਵਨਾ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ ਤੇ ਵਾਹਿਗੁਰੂ ਦਾ ਜਾਪ ਕਰਕੇ ਫਿਰ ਤੁਸੀਂ ਲੰਗਰ ਤਿਆਰ ਕਰਨਾ। ਆਪਣਾ ਸਿਰ ਨੂੰ ਢੱਕ ਕੇ ਵਾਹਿਗੁਰੂ ਜੀ, ਪੈਰਾਂ ਦੇ ਵਿੱਚ ਤੁਹਾਡੇ ਜੋੜਾ ਨਾ ਪਾਇਆ ਹੋਵੇ ਤੇ ਉਸ ਤਰ੍ਹਾਂ ਬਟ ਜਿਵੇਂ ਆਪਾਂ ਗੁਰੂ ਘਰ ਲੰਗਰ ਤਿਆਰ ਕਰਦੇ ਹਾਂ, ਮਤਲਬ ਬੜੀ ਸ਼ਰਧਾ ਭਾਵਨਾ ਨਾਲ ਤੁਸੀਂ ਲੰਗਰ ਤਿਆਰ ਕਰਨਾ, ਤਾਂ ਸ਼ਰਧਾ ਭਾਵਨਾ ਨਾਲ ਹੀ ਉਹਨਾਂ ਨੂੰ ਪੰਜਾਂ ਸਿੰਘਾਂ ਨੂੰ ਛਕਾਉਣਾ। ਤੇ ਪੰਜਾਂ ਸਿੰਘਾਂ ਨੂੰ ਜਦੋਂ ਛਕਾਓਗੇ, ਤੁਹਾਡੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਵਸਤਰ ਦੇਣੇ ਬਹੁਤ ਵਧੀਆ ਗੱਲ ਹੈ, ਕਿਉਂਕਿ ਜੇਕਰ ਜਿੰਨੀ ਆਪਾਂ ਸੇਵਾ ਕਰ ਲਈਏ ਉਨੀ ਥੋੜ੍ਹੀ ਹੁੰਦੀ ਹੈ। ਜੇਕਰ ਤੁਸੀਂ ਵਸਤਰ ਦੇਣੇ ਹੈ, ਸਰੋਪੇ ਦੇਣੇ ਹੈ, ਜਿਵੇਂ ਤੁਹਾਡੀ ਇੱਛਾ। ਤਾਂ ਜੇਕਰ ਤੁਸੀਂ ਨਹੀਂ ਵੀ ਕੁਛ ਦੇਣਾ ਤਾਂ ਆਪਾਂ ਕੱਲਾ ਪ੍ਰਸ਼ਾਦਾ ਵੀ ਛਕਾ ਸਕਦੇ ਹਾਂ। ਤੇ ਪ੍ਰਸ਼ਾਦਾ ਤੁਸੀਂ ਆਪਦੇ ਮੁਤਾਬਕ ਤਿਆਰ ਕਰ ਕਰ ਸਕਦੇ ਹੋ, ਕਿਹੜੀ ਸਬਜ਼ੀ ਬਣਾਉਣੀ, ਕਿਸ ਤਰ੍ਹਾਂ ਲੰਗਰ ਤਿਆਰ ਕਰਨਾ, ਉਹ ਤੁਸੀਂ ਆਪਦੇ ਮੁਤਾਬਕ ਬਣਾ ਸਕਦੇ ਹੋ। ਤੇ ਬਸ ਪਾਠ ਕਰਦੇ, ਸਿਮਰਨ ਕਰਦੇ ਕਰਦੇ ਤਿਆਰ ਕਰਨਾ, ਉਸ ਤੋਂ ਬਾਅਦ ਪ੍ਰਸ਼ਾਦਾ ਸ਼ਰਧਾ ਭਾਵਨਾ ਨਾਲ ਛਕਾ ਦੇਣਾ। ਫਿਰ ਪੰਜ ਸਿੰਘ ਖੜ੍ਹ ਕੇ ਤੁਹਾਡੇ ਲਈ ਅਰਦਾਸ ਕਰਕੇ ਜਾਣਗੇ ਕਿ ਜਿਹੜੀ ਤੁਸੀਂ ਜਿਹੜੀ ਵੀ ਤੁਹਾਡੀ ਮਨੋਕਾਮਨਾ ਹੈ ਉਸ ਸੰਬੰਧੀ ਉਹਨਾਂ ਨੂੰ ਦੱਸ ਦੇਣਾ ਤੇ ਉਹ ਤੁਹਾਡੇ ਲਈ ਅਰਦਾਸ ਕਰਕੇ ਜਾਣਗੇ। ਤੇ ਵਾਹਿਗੁਰੂ ਜੀ, ਇੱਦਾਂ ਕਰਨ ਨਾਲ ਅਰਦਾਸਾਂ ਜ਼ਰੂਰ ਪੂਰੀਆਂ ਹੁੰਦੀਆਂ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਤੇ ਕਿਰਪਾ ਕਰਨ। ਆਪ ਜੇ ਕਿਸੇ ਵੀ ਭਰਾ ਭੈਣ ਭਰਾ ਦਾ ਕੋਈ ਕੰਮ ਅੜਿਆ ਹੋਇਆ, ਕੋਈ ਅਰਦਾਸ ਨਹੀਂ ਪੂਰੀ ਹੋ ਰਹੀ, ਤਾਂ ਵਾਹਿਗੁਰੂ ਜੀ ਆਪ ਇਸ ਤਰ੍ਹਾਂ ਜ਼ਰੂਰ ਕਰ ਲੈਣਾ, ਵਾਹਿਗੁਰੂ ਜ਼ਰੂਰ ਭਲਾ ਕਰਨਗੇ, ਸੱਚੇ ਪਾਤਸ਼ਾਹ ਵਾਹਿਗੁਰੂ ਜ਼ਰੂਰ ਕਿਰਪਾ ਕਰਨਗੇ। ਕਿਉਂਕਿ ਕਈ ਵਾਰੀ ਐਂ ਹੁੰਦਾ ਗਾ ਕਿ ਵੀ ਆਪਣੇ ਗੁਰੂ ਮਹਾਰਾਜ ਪਤਾ ਨਹੀਂ ਕਿਹੜੀ ਸੇਵਾ ਆਪਣੇ ਕੋਲੋਂ ਲੈਣੀ ਚਾਹੁੰਦੇ ਹੁੰਦੇ ਆ, ਤੇ ਤਾਂ ਕਰਕੇ ਵਾਹਿਗੁਰੂ ਜੀ ਸ਼ਰਧਾ ਭਾਵਨਾ ਨਾਲ ਇਹ ਸੇਵਾ ਤੁਸੀਂ ਕਰ ਲੈਣੀ ਹੈ ਤੇ ਜ਼ਰੂਰ ਤੁਹਾਡੀ ਅਰਦਾਸ ਪੂਰੀ ਹੋਊਗੀ ਤੇ ਪਰਮਾਤਮਾ ਨੇ ਕਿਰਪਾ ਕਰ ਦੇਣੀ ਹੈ। ਤੇ ਇਸ ਇਸੇ ਤਰ੍ਹਾਂ ਵਾਹਿਗੁਰੂ ਆਪਾਂ ਆਪਣੇ ਚੈਨਲ ਤੇ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਵਾਹਿਗੁਰੂ ਜੀ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।